25-25 ਲੱਖ ਲਾ ਕੇ Portugal ਜਾਣ ਵਾਲਿਆਂ ਨੂੰ ਪੰਜਾਬੀ ਵੀਰ ਨੇ ਦਿੱਤੀ ਇੱਕ ਸਲਾਹ ਤੇ ਤੁਸੀਂ ਇਸ ਵੀਡੀਓ ਨੂੰ ਜ਼ਰੂਰ ਵੇਖਿਓ ਕਿ ਕੀ ਕੀ ਕਿਹਾ ਇਸ ਪੰਜਾਬੀ ਵੀਰ ਨੇ ਤੇ ਕੀ ਜਿਹੜੇ ਕਿ 25-25 ਲੱਖ ਲਾ ਕੇ ਦੋ ਨੰਬਰ 'ਚ ਜਾ ਰਹੇ। ਦੇਖੋ ਕੀ ਕਿਹਾ ਇਸ ਵੀਰ ਨੇ ਤੇ ਤੁਸੀਂ ਵੀ ਦੱਸਿਓ ਕਿ ਤੁਸੀਂ ਇਸ ਵੀਡੀਓ ਤੋਂ ਦੇਖ ਕੇ ਤੁਹਾਡੀ ਕੀ ਰਾਏ ਹੈ, ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਿਓ।
ਭਾਈ ਲਖਵੀਰ, ਕੀ ਹਾਲ ਹੈ?
ਬਸ ਬਹੁਤ ਵਧੀਆ, ਤੂੰ ਸੁਣਾ ਬਾਈ।
ਠੀਕ ਠਾਕ ਆ। ਕੁਛ ਹਾਲਾਤ ਦੱਸ Portugal ਦੇ ਕੀ ਆ, ਨਾਲੇ ਨਾ ਬੰਦ ਕਰ ਲਾ। ਨਾਲੇ ਨਾ ਲੋਕੀ ਕਮੈਂਟ ਬਹੁਤ ਕਰਦੇ ਆ, ਕਹਿੰਦੇ ਝੂਠ ਬੋਲਦੇ ਆ, ਤੁਸੀਂ ਇੱਥੇ ਕੀ ਕਰਨ ਆਏ ਆ ਜੇ ਹੈ ਨਹੀਂ ਕੁਛ। ਮਾੜੀ ਜਿਹੀ ਸੱਚਾਈ ਬਿਆਨ ਕਰ, ਲੋਕੀ ਮੰਨਣਗੇ ਤਾਂ ਵੀ ਠੀਕ ਆ, ਨਾ ਮੰਨਣਗੇ ਤਾਂ ਵੀ ਕੋਈ ਨਹੀਂ, ਆਪਣਾ ਫਰਜ਼ ਹੈ ਸੱਚ ਦੱਸਣਾ।
Portugal ਦੇ ਹਾਲਾਤ ਇਸ ਵੇਲੇ ਵੀਰੋ ਬਹੁਤ ਮਾੜੇ ਆ। ਨਵੇਂ ਆਉਣ ਵਾਲੇ ਵੀਰਾਂ ਨੂੰ ਇਹ ਆ ਸੁਨੇਹਾ ਮੇਰੇ ਵੱਲੋਂ, ਮੈਸੇਜ, ਵੀ ਜੇਕਰ ਆਉਣਾ ਵਾ ਤੇ ਕੋਈ ਨਾ ਕੋਈ ਚੰਗਾ ਸਕਿੱਲ ਕੋਲ ਹੋਵੇ, ਕੋਈ ਕੰਮ ਸਿੱਖਿਆ ਹੋਇਆ ਹੋਵੇ, ਇੰਗਲਿਸ਼ ਵਧੀਆ ਆਉਂਦੀ ਹੋਵੇ। ਉੱਦਾਂ ਇੱਥੇ ਅੱਜ ਦੇ ਟਾਈਮ ਦੇ ਵਿੱਚ ਬਹੁਤ ਬੁਰੇ ਹਾਲਾਤ ਆ ਯੂਰਪ ਦੇ, ਲਗਭਗ Portugal ਦੇ ਇੱਕ ਪਾਸੇ, ਯੂਰਪ ਸਾਰੇ ਦੇ ਬਹੁਤ ਬੁਰੇ ਹਾਲਾਤ ਹੋ ਗਏ ਆ। ਸੋ ਵੀਰਾਂ ਨੂੰ ਮੈਸੇਜ ਆ, ਅਸੀਂ ਰਹਿੰਦੇ ਆ ਅਲਗਾਰਵੇ ਏਰੀਏ ਦੇ ਵਿੱਚ। ਇਸ ਵੇਲੇ ਇੱਥੇ ਜੈਤੂਨਾਂ ਦਾ ਕੰਮ ਚੱਲਦਾ ਵਾ, ਜੈਤੂਨ ਝੜਦਾ ਵਾ ਤੇ ਇਹ ਵੀ ਕੰਮ ਲਗਭਗ ਸੀਜ਼ਨ ਹੀ ਆ, 15 ਤੋਂ 20 ਦਿਨ ਦਾ ਸੀਜ਼ਨ ਹੁੰਦਾ, ਮੁੜ ਕੇ ਫੇਰ ਵਿਹਲੇ ਰਹਿਣ ਵਾਲੀ ਗੱਲ ਆ। ਸੋ ਵੀਰਾਂ ਨੂੰ ਬੇਨਤੀ ਆ ਵੀ ਚੰਗਾ ਸਕਿੱਲ ਕੋਲ ਹੋਵੇ ਤੇ ਚੰਗੀ ਇੰਗਲਿਸ਼ ਆਉਂਦੀ ਹੋਵੇ ਤਾਂ ਆਉਣ ਦਾ ਫਾਇਦਾ, ਨਹੀਂ ਤਾਂ ਅੱਜ ਦੇ ਟਾਈਮ 'ਚ ਬਹੁਤ ਬੁਰੇ ਹਾਲ ਆ। ਔਰ ਕਈ ਵੀਰ ਸਾਨੂੰ ਕਮੈਂਟਾਂ ਵਿੱਚ ਗਾਲਾਂ ਵੀ ਕੱਢਦੇ ਵੀ ਤੁਸੀਂ ਕਿਉਂ ਇੱਥੇ ਬੈਠੇ ਆ। ਅਸੀਂ ਤਾਂ ਬੈਠੇ ਆਂ, ਅਸੀਂ ਪੁਰਾਣੇ ਫਸੇ ਹੋਏ ਆ ਤੇ ਹੋਰ ਸਾਡੇ ਕੋਲ ਹੁਣ ਕੋਈ ਆਪਸ਼ਨ ਹੈ ਨਹੀਂ ਇਸ ਵੇਲੇ। ਠੀਕ ਆ, ਅਸੀਂ ਇਹ ਨਹੀਂ ਕਹਿੰਦੇ ਨਾ ਆਓ, ਜ਼ਰੂਰ ਆਓ, ਪਰ ਕੋਈ ਸਕਿੱਲ ਕੋਲ ਹੋਵੇ। ਵੀ ਇਸ ਸੁਨੇਹੇ ਨੂੰ, ਮੈਸੇਜ ਮੇਰੇ ਨੂੰ ਮੰਨਣਾ ਨਾ ਮੰਨਣਾ ਤੁਹਾਡੀ ਮਰਜ਼ੀ ਆ। ਕੋਈ ਮੰਨ ਲਵੇ ਮੇਰਾ ਵੀਰ, ਕੋਈ ਇਗਨੋਰ ਕਰ ਲਵੇ, ਨਹੀਂ ਤੇ 15-20 ਲੱਖ ਲਾ ਕੇ ਫਿਰ ਦੇਖ ਕੇ ਇੱਥੇ ਆਣ ਕੇ ਸ਼ੋਰ ਕਰ ਲਿਓ।
ਅੱਛਾ ਭਾਜੀ, ਜਿਹੜਾ ਤੁਸੀਂ ਆਹ ਕੰਮ ਵੀ ਕਰਦੇ, ਕਿੰਨੀ ਕੁ ਦੇਰ ਦਾ ਕੰਮ ਆ ਇਹ?
ਇਹ ਕੰਮ ਵੀਰਿਆ ਸਿਰਫ ਹੈਗਾ 15 ਤੋਂ 20 ਦਿਨ ਦਾ, ਔਰ ਕਈਆਂ ਫੀਲਡਾਂ 'ਚ ਕੰਮ ਇਹ ਮਹੀਨੇ ਡੇਢ ਮਹੀਨੇ ਦਾ ਹੁੰਦਾ ਵਾ।
ਤੇ ਉਸ ਤੋਂ ਬਾਅਦ 'ਚ?
ਉਸ ਤੋਂ ਬਾਅਦ ਵਿਹਲੇ ਮਾਰਚ ਤੱਕ, ਮਾਰਚ ਅਪ੍ਰੈਲ ਤੱਕ ਕੋਈ ਕੰਮ ਨਹੀਂ। ਮਾਰਚ ਅਪ੍ਰੈਲ ਤੋਂ ਬਾਅਦ ਮਾੜੀ ਮੋਟੀ ਰਾਸਬੇਰੀ ਸਟ੍ਰਾਬੇਰੀ ਸ਼ੁਰੂ ਹੁੰਦੀ ਆ। ਬਸ, ਓਕੇ, thank you.
Punjabi ਵੀਰ ਨੇ ਦਿੱਤੀ ਇੱਕ ਸਲਾਹ ਤੇ ਤੁਸੀਂ ਇਸ ਵੀਡੀਓ ਨੂੰ ਜ਼ਰੂਰ ਵੇਖਿਓ ਕਿ ਕੀ ਕੀ ਕਿਹਾ ਇਸ ਪੰਜਾਬੀ ਵੀਰ ਨੇ ਤੇ ਕੀ ਜਿਹੜੇ ਕਿ 25-25 ਲੱਖ ਲਾ ਕੇ ਦੋ ਨੰਬਰ 'ਚ ਜਾ ਰਹੇ। ਦੇਖੋ ਕੀ ਕਿਹਾ ਇਸ ਵੀਰ ਨੇ ਤੇ ਤੁਸੀਂ ਵੀ ਦੱਸਿਓ ਕਿ ਤੁਸੀਂ ਇਸ ਵੀਡੀਓ ਤੋਂ ਦੇਖ ਕੇ ਤੁਹਾਡੀ ਕੀ ਰਾਏ ਹੈ, ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਿਓ। 25-25 ਲੱਖ ਲਾ ਕੇ Portugal ਜਾਣ ਵਾਲਿਆਂ ਨੂੰ ਪੰਜਾਬੀ ਵੀਰ ਨੇ ਦਿੱਤੀ ਇੱਕ ਸਲਾਹ ਤੇ ਤੁਸੀਂ ਇਸ ਵੀਡੀਓ ਨੂੰ ਜ਼ਰੂਰ ਵੇਖਿਓ ਕਿ ਕੀ ਕੀ ਕਿਹਾ ਇਸ ਪੰਜਾਬੀ ਵੀਰ ਨੇ ਤੇ ਕੀ ਜਿਹੜੇ ਕਿ 25-25 ਲੱਖ ਲਾ ਕੇ ਦੋ ਨੰਬਰ 'ਚ ਜਾ ਰਹੇ। ਦੇਖੋ ਕੀ ਕਿਹਾ ਇਸ ਵੀਰ ਨੇ ਤੇ ਤੁਸੀਂ ਵੀ ਦੱਸਿਓ ਕਿ ਤੁਸੀਂ ਇਸ ਵੀਡੀਓ ਤੋਂ ਦੇਖ ਕੇ ਤੁਹਾਡੀ ਕੀ ਰਾਏ ਹੈ, ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਿਓ।
ਬਸ ਬਹੁਤ ਵਧੀਆ, ਤੂੰ ਸੁਣਾ ਬਾਈ।
ਠੀਕ ਠਾਕ ਆ। ਕੁਛ ਹਾਲਾਤ ਦੱਸ Portugal ਦੇ ਕੀ ਆ, ਨਾਲੇ ਨਾ ਬੰਦ ਕਰ ਲਾ। ਨਾਲੇ ਨਾ ਲੋਕੀ ਕਮੈਂਟ ਬਹੁਤ ਕਰਦੇ ਆ, ਕਹਿੰਦੇ ਝੂਠ ਬੋਲਦੇ ਆ, ਤੁਸੀਂ ਇੱਥੇ ਕੀ ਕਰਨ ਆਏ ਆ ਜੇ ਹੈ ਨਹੀਂ ਕੁਛ। ਮਾੜੀ ਜਿਹੀ ਸੱਚਾਈ ਬਿਆਨ ਕਰ, ਲੋਕੀ ਮੰਨਣਗੇ ਤਾਂ ਵੀ ਠੀਕ ਆ, ਨਾ ਮੰਨਣਗੇ ਤਾਂ ਵੀ ਕੋਈ ਨਹੀਂ, ਆਪਣਾ ਫਰਜ਼ ਹੈ ਸੱਚ ਦੱਸਣਾ।
Portugal ਦੇ ਹਾਲਾਤ ਇਸ ਵੇਲੇ ਵੀਰੋ ਬਹੁਤ ਮਾੜੇ ਆ। ਨਵੇਂ ਆਉਣ ਵਾਲੇ ਵੀਰਾਂ ਨੂੰ ਇਹ ਆ ਸੁਨੇਹਾ ਮੇਰੇ ਵੱਲੋਂ, ਮੈਸੇਜ, ਵੀ ਜੇਕਰ ਆਉਣਾ ਵਾ ਤੇ ਕੋਈ ਨਾ ਕੋਈ ਚੰਗਾ ਸਕਿੱਲ ਕੋਲ ਹੋਵੇ, ਕੋਈ ਕੰਮ ਸਿੱਖਿਆ ਹੋਇਆ ਹੋਵੇ, ਇੰਗਲਿਸ਼ ਵਧੀਆ ਆਉਂਦੀ ਹੋਵੇ। ਉੱਦਾਂ ਇੱਥੇ ਅੱਜ ਦੇ ਟਾਈਮ ਦੇ ਵਿੱਚ ਬਹੁਤ ਬੁਰੇ ਹਾਲਾਤ ਆ ਯੂਰਪ ਦੇ, ਲਗਭਗ Portugal ਦੇ ਇੱਕ ਪਾਸੇ, ਯੂਰਪ ਸਾਰੇ ਦੇ ਬਹੁਤ ਬੁਰੇ ਹਾਲਾਤ ਹੋ ਗਏ ਆ। ਸੋ ਵੀਰਾਂ ਨੂੰ ਮੈਸੇਜ ਆ, ਅਸੀਂ ਰਹਿੰਦੇ ਆ ਅਲਗਾਰਵੇ ਏਰੀਏ ਦੇ ਵਿੱਚ। ਇਸ ਵੇਲੇ ਇੱਥੇ ਜੈਤੂਨਾਂ ਦਾ ਕੰਮ ਚੱਲਦਾ ਵਾ, ਜੈਤੂਨ ਝੜਦਾ ਵਾ ਤੇ ਇਹ ਵੀ ਕੰਮ ਲਗਭਗ ਸੀਜ਼ਨ ਹੀ ਆ, 15 ਤੋਂ 20 ਦਿਨ ਦਾ ਸੀਜ਼ਨ ਹੁੰਦਾ, ਮੁੜ ਕੇ ਫੇਰ ਵਿਹਲੇ ਰਹਿਣ ਵਾਲੀ ਗੱਲ ਆ। ਸੋ ਵੀਰਾਂ ਨੂੰ ਬੇਨਤੀ ਆ ਵੀ ਚੰਗਾ ਸਕਿੱਲ ਕੋਲ ਹੋਵੇ ਤੇ ਚੰਗੀ ਇੰਗਲਿਸ਼ ਆਉਂਦੀ ਹੋਵੇ ਤਾਂ ਆਉਣ ਦਾ ਫਾਇਦਾ, ਨਹੀਂ ਤਾਂ ਅੱਜ ਦੇ ਟਾਈਮ 'ਚ ਬਹੁਤ ਬੁਰੇ ਹਾਲ ਆ। ਔਰ ਕਈ ਵੀਰ ਸਾਨੂੰ ਕਮੈਂਟਾਂ ਵਿੱਚ ਗਾਲਾਂ ਵੀ ਕੱਢਦੇ ਵੀ ਤੁਸੀਂ ਕਿਉਂ ਇੱਥੇ ਬੈਠੇ ਆ। ਅਸੀਂ ਤਾਂ ਬੈਠੇ ਆਂ, ਪੁਰਾਣੇ ਫਸੇ ਹੋਏ ਆ ਤੇ ਹੋਰ ਸਾਡੇ ਕੋਲ ਹੁਣ ਕੋਈ ਆਪਸ਼ਨ ਹੈ ਨਹੀਂ ਇਸ ਵੇਲੇ, ਠੀਕ ਆ। ਅਸੀਂ ਇਹ ਨਹੀਂ ਕਹਿੰਦੇ ਨਾ ਆਓ, ਜ਼ਰੂਰ ਆਓ, ਪਰ ਕੋਈ ਸਕਿੱਲ ਕੋਲ ਹੋਵੇ। ਵੀ ਇਸ ਸੁਨੇਹੇ ਨੂੰ, ਮੈਸੇਜ ਮੇਰੇ ਨੂੰ ਮੰਨਣਾ ਨਾ ਮੰਨਣਾ ਤੁਹਾਡੀ ਮਰਜ਼ੀ ਆ। ਕੋਈ ਮੰਨ ਲਵੇ ਮੇਰਾ ਵੀਰ, ਕੋਈ ਇਗਨੋਰ ਕਰ ਲਵੇ, ਨਹੀਂ ਤੇ 15-20 ਲੱਖ ਲਾ ਕੇ ਫਿਰ ਦੇਖ ਕੇ ਇੱਥੇ ਆਣ ਕੇ ਸ਼ੋਰ ਕਰ ਲਿਓ।
ਅੱਛਾ ਭਾਜੀ, ਜਿਹੜਾ ਤੁਸੀਂ ਆਹ ਕੰਮ ਵੀ ਕਰਦੇ, ਕਿੰਨੀ ਕੁ ਦੇਰ ਦਾ ਕੰਮ ਆ ਇਹ?
ਇਹ ਕੰਮ ਵੀਰਿਆ ਸਿਰਫ ਹੈਗਾ 15 ਤੋਂ 20 ਦਿਨ ਦਾ, ਔਰ ਕਈਆਂ ਫੀਲਡਾਂ 'ਚ ਕੰਮ ਇਹ ਮਹੀਨੇ ਡੇਢ ਮਹੀਨੇ ਦਾ ਹੁੰਦਾ ਵਾ।
ਤੇ ਉਸ ਤੋਂ ਬਾਅਦ 'ਚ?
ਉਸ ਤੋਂ ਬਾਅਦ ਵਿਹਲੇ ਮਾਰਚ ਤੱਕ, ਮਾਰਚ ਅਪ੍ਰੈਲ ਤੱਕ ਕੋਈ ਕੰਮ ਨਹੀਂ।
25 ਲੱਖ ਲਾ ਕੇ Portugal ਜਾਣ ਵਾਲਿਆਂ ਨੂੰ ਪੰਜਾਬੀ ਵੀਰ ਨੇ ਦਿੱਤੀ ਇੱਕ ਸਲਾਹ ਤੇ ਤੁਸੀਂ ਇਸ ਵੀਡੀਓ ਨੂੰ ਜ਼ਰੂਰ ਵੇਖਿਓ ਕਿ ਕੀ ਕੀ ਕਿਹਾ ਇਸ ਪੰਜਾਬੀ ਵੀਰ ਨੇ ਤੇ ਕੀ ਜਿਹੜੇ ਕਿ 25-25 ਲੱਖ ਲਾ ਕੇ ਦੋ ਨੰਬਰ 'ਚ ਜਾ ਰਹੇ। ਦੇਖੋ ਕੀ ਕਿਹਾ ਇਸ ਵੀਰ ਨੇ ਤੇ ਤੁਸੀਂ ਵੀ ਦੱਸਿਓ ਕਿ ਤੁਸੀਂ ਇਸ ਵੀਡੀਓ ਤੋਂ ਦੇਖ ਕੇ ਤੁਹਾਡੀ ਕੀ ਰਾਏ ਹੈ, ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਿਓ।
ਬੋਲਦੇ ਆ, ਤੁਸੀਂ ਇੱਥੇ ਕੀ ਕਰਨ ਆਏ ਆ, ਜੇ ਹੈ ਨਹੀਂ ਕੁਛ? ਮਾੜੀ ਜਿਹੀ ਸੱਚਾਈ ਬਿਆਨ ਕਰ, ਲੋਕੀ ਮੰਨਣਗੇ ਤਾਂ ਵੀ ਠੀਕ ਆ, ਨਾ ਮੰਨਣਗੇ ਤਾਂ ਵੀ ਕੋਈ ਨਹੀਂ, ਆਪਣਾ ਫਰਜ਼ ਹੈ ਸੱਚ ਦੱਸਣਾ।
Portugal ਦੇ ਹਾਲਾਤ ਇਸ ਵੇਲੇ ਵੀਰੋ ਬਹੁਤ ਮਾੜੇ ਆ। ਨਵੇਂ ਆਉਣ ਵਾਲੇ ਵੀਰਾਂ ਨੂੰ ਇਹ ਆ ਸੁਨੇਹਾ ਮੇਰੇ ਵੱਲੋਂ ਮੈਸੇਜ ਵੀ ਜੇਕਰ ਆਉਣਾ ਵਾ ਤੇ ਕੋਈ ਨਾ ਕੋਈ ਚੰਗਾ ਸਕਿੱਲ ਕੋਲ ਹੋਵੇ, ਕੋਈ ਕੰਮ ਸਿੱਖਿਆ ਹੋਇਆ ਹੋਵੇ, ਇੰਗਲਿਸ਼ ਵਧੀਆ ਆਉਂਦੀ ਹੋਵੇ। ਉੱਦਾਂ ਇੱਥੇ ਅੱਜ ਦੇ ਟਾਈਮ ਦੇ ਵਿੱਚ ਬਹੁਤ ਬੁਰੇ ਹਾਲਾਤ ਆ ਯੂਰਪ ਦੇ, ਲਗਭਗ Portugal ਦੇ ਇੱਕ ਪਾਸੇ, ਯੂਰਪ ਸਾਰੇ ਦੇ ਬਹੁਤ ਬੁਰੇ ਹਾਲਾਤ ਹੋ ਗਏ ਆ। ਸੋ ਵੀਰਾਂ ਨੂੰ ਮੈਸੇਜ ਆ, ਅਸੀਂ ਰਹਿੰਦੇ ਆ ਅਲਗਾਰਵੇ ਏਰੀਏ ਦੇ ਵਿੱਚ। ਇਸ ਵੇਲੇ ਇੱਥੇ ਜੈਤੂਨਾਂ ਦਾ ਕੰਮ ਚੱਲਦਾ ਵਾ, ਜੈਤੂਨ ਝੜਦਾ ਵਾ ਤੇ ਇਹ ਵੀ ਕੰਮ ਲਗਭਗ ਸੀਜ਼ਨ ਹੀ ਆ, 15 ਤੋਂ 20 ਦਿਨ ਦਾ ਸੀਜ਼ਨ ਹੁੰਦਾ, ਮੁੜ ਕੇ ਫੇਰ ਵਿਹਲੇ ਰਹਿਣ ਵਾਲੀ ਗੱਲ ਆ। ਸੋ ਵੀਰਾਂ ਨੂੰ ਬੇਨਤੀ ਆ ਵੀ ਚੰਗਾ ਸਕਿੱਲ ਕੋਲ ਹੋਵੇ ਤੇ ਚੰਗੀ ਇੰਗਲਿਸ਼ ਆਉਂਦੀ ਹੋਵੇ ਤਾਂ ਆਉਣ ਦਾ ਫਾਇਦਾ, ਨਹੀਂ ਤਾਂ ਅੱਜ ਦੇ ਟਾਈਮ 'ਚ ਬਹੁਤ ਬੁਰੇ ਹਾਲ ਆ। ਔਰ ਕਈ ਵੀਰ ਸਾਨੂੰ ਕਮੈਂਟਾਂ ਵਿੱਚ ਗਾਲਾਂ ਵੀ ਕੱਢਦੇ ਵੀ ਤੁਸੀਂ ਕਿਉਂ ਇੱਥੇ ਬੈਠੇ ਆ। ਅਸੀਂ ਤਾਂ ਬੈਠੇ ਆਂ, ਪੁਰਾਣੇ ਫਸੇ ਹੋਏ ਆ ਤੇ ਹੋਰ ਸਾਡੇ ਕੋਲ ਹੁਣ ਕੋਈ ਆਪਸ਼ਨ ਹੈ ਨਹੀਂ ਇਸ ਵੇਲੇ, ਠੀਕ ਆ। ਅਸੀਂ ਇਹ ਨਹੀਂ ਕਹਿੰਦੇ ਨਾ ਆਓ, ਜ਼ਰੂਰ ਆਓ, ਪਰ ਕੋਈ ਸਕਿੱਲ ਕੋਲ ਹੋਵੇ। ਵੀ ਇਸ ਸੁਨੇਹੇ ਨੂੰ, ਮੈਸੇਜ ਮੇਰੇ ਨੂੰ ਮੰਨਣਾ ਨਾ ਮੰਨਣਾ ਤੁਹਾਡੀ ਮਰਜ਼ੀ ਆ। ਕੋਈ ਮੰਨ ਲਵੇ ਮੇਰਾ ਵੀਰ, ਕੋਈ ਇਗਨੋਰ ਕਰ ਲਵੇ, ਨਹੀਂ ਤੇ 15-20 ਲੱਖ ਲਾ ਕੇ ਫਿਰ ਦੇਖ ਕੇ ਇੱਥੇ ਆਣ ਕੇ ਸ਼ੋਰ ਕਰ ਲਿਓ।
ਅੱਛਾ ਭਾਜੀ, ਜਿਹੜਾ ਤੁਸੀਂ ਆਹ ਕੰਮ ਵੀ ਕਰਦੇ, ਕਿੰਨੀ ਕੁ ਦੇਰ ਦਾ ਕੰਮ ਆ ਇਹ?
ਇਹ ਕੰਮ ਵੀਰਿਆ ਸਿਰਫ ਹੈਗਾ 15 ਤੋਂ 20 ਦਿਨ ਦਾ, ਔਰ ਕਈਆਂ ਫੀਲਡਾਂ 'ਚ ਕੰਮ ਇਹ ਮਹੀਨੇ ਡੇਢ ਮਹੀਨੇ ਦਾ ਹੁੰਦਾ ਵਾ।
ਤੇ ਉਸ ਤੋਂ ਬਾਅਦ 'ਚ?
ਉਸ ਤੋਂ ਬਾਅਦ ਵਿਹਲੇ ਮਾਰਚ ਤੱਕ, ਮਾਰਚ ਅਪ੍ਰੈਲ ਤੱਕ ਕੋਈ ਕੰਮ ਨਹੀਂ। ਮਾਰਚ ਅਪ੍ਰੈਲ ਤੋਂ ਬਾਅਦ ਮਾੜੀ ਮੋਟੀ ਰਾਸਬੇਰੀ ਸਟ੍ਰਾਬੇਰੀ ਸ਼ੁਰੂ ਹੁੰਦੀ ਆ। ਬਸ, ਓਕੇ, thank.
ਭਾਈ ਲਖਵੀਰ, ਕੀ ਹਾਲ ਆ?
ਬਸ ਬਹੁਤ ਵਧੀਆ, ਤੂੰ ਸੁਣਾ ਬਾਈ।
ਠੀਕ ਠਾਕ ਆ। ਕੁਛ ਹਾਲਾਤ ਦੱਸ Portugal ਦੇ ਕੀ ਆ, ਨਾਲੇ ਨਾ ਬੰਦ ਕਰ ਲਾ। ਨਾਲੇ ਨਾ ਲੋਕੀ ਕਮੈਂਟ ਬਹੁਤ ਕਰਦੇ ਆ, ਕਹਿੰਦੇ ਝੂਠ ਬੋਲਦੇ ਆ, ਤੁਸੀਂ ਇੱਥੇ ਕੀ ਕਰਨ ਆਏ ਆ, ਜੇ ਹੈ ਨਹੀਂ ਕੁਛ। ਮਾੜੀ ਜਿਹੀ ਸੱਚਾਈ ਬਿਆਨ ਕਰ, ਲੋਕੀ ਮੰਨਣਗੇ ਤਾਂ ਵੀ ਠੀਕ ਆ, ਨਾ ਮੰਨਣਗੇ ਤਾਂ ਵੀ ਕੋਈ ਨਹੀਂ, ਆਪਣਾ ਫਰਜ਼ ਹੈ ਸੱਚ ਦੱਸਣਾ।
Portugal ਦੇ ਹਾਲਾਤ ਇਸ ਵੇਲੇ ਵੀਰੋ ਬਹੁਤ ਮਾੜੇ ਆ। ਨਵੇਂ ਆਉਣ ਵਾਲੇ ਵੀਰਾਂ ਨੂੰ ਇਹ ਆ ਸੁਨੇਹਾ ਮੇਰੇ ਵੱਲੋਂ ਮੈਸੇਜ ਵੀ ਜੇਕਰ ਆਉਣਾ ਵਾ ਤੇ ਕੋਈ ਨਾ ਕੋਈ ਚੰਗਾ ਸਕਿੱਲ ਕੋਲ ਹੋਵੇ, ਕੋਈ ਕੰਮ ਸਿੱਖਿਆ ਹੋਇਆ ਹੋਵੇ, ਇੰਗਲਿਸ਼ ਵਧੀਆ ਆਉਂਦੀ ਹੋਵੇ। ਉੱਦਾਂ ਇੱਥੇ ਅੱਜ ਦੇ ਟਾਈਮ ਦੇ ਵਿੱਚ ਬਹੁਤ ਬੁਰੇ ਹਾਲਾਤ ਆ ਯੂਰਪ ਦੇ, ਲਗਭਗ Portugal ਦੇ ਇੱਕ ਪਾਸੇ, ਯੂਰਪ ਸਾਰੇ ਦੇ ਬਹੁਤ ਬੁਰੇ ਹਾਲਾਤ ਹੋ ਗਏ ਆ। ਸੋ ਵੀਰਾਂ ਨੂੰ ਮੈਸੇਜ ਆ, ਅਸੀਂ ਰਹਿੰਦੇ ਆ ਅਲਗਾਰਵੇ ਏਰੀਏ ਦੇ ਵਿੱਚ। ਇਸ ਵੇਲੇ ਇੱਥੇ ਜੈਤੂਨਾਂ ਦਾ ਕੰਮ ਚੱਲਦਾ ਵਾ, ਜੈਤੂਨ ਝੜਦਾ ਵਾ ਤੇ ਇਹ ਵੀ ਕੰਮ ਲਗਭਗ ਸੀਜ਼ਨ ਹੀ ਆ, 15 ਤੋਂ 20 ਦਿਨ ਦਾ ਸੀਜ਼ਨ ਹੁੰਦਾ, ਮੁੜ ਕੇ ਫੇਰ ਵਿਹਲੇ ਰਹਿਣ ਵਾਲੀ ਗੱਲ ਆ। ਸੋ ਵੀਰਾਂ ਨੂੰ ਬੇਨਤੀ ਆ ਵੀ ਚੰਗਾ ਸਕਿੱਲ ਕੋਲ ਹੋਵੇ ਤੇ ਚੰਗੀ ਇੰਗਲਿਸ਼ ਆਉਂਦੀ ਹੋਵੇ ਤਾਂ ਆਉਣ ਦਾ ਫਾਇਦਾ, ਨਹੀਂ ਤਾਂ ਅੱਜ ਦੇ ਟਾਈਮ 'ਚ ਬਹੁਤ ਬੁਰੇ ਹਾਲ ਆ। ਔਰ ਕਈ ਵੀਰ ਸਾਨੂੰ ਕਮੈਂਟਾਂ ਵਿੱਚ ਗਾਲਾਂ ਵੀ ਕੱਢਦੇ ਵੀ ਤੁਸੀਂ ਕਿਉਂ ਇੱਥੇ ਬੈਠੇ ਆ। ਅਸੀਂ ਤਾਂ ਬੈਠੇ ਆਂ, ਪੁਰਾਣੇ ਫਸੇ ਹੋਏ ਆ ਤੇ ਹੋਰ ਸਾਡੇ ਕੋਲ ਹੁਣ ਕੋਈ ਆਪਸ਼ਨ ਹੈ ਨਹੀਂ ਇਸ ਵੇਲੇ। ਠੀਕ ਆ, ਅਸੀਂ ਇਹ ਨਹੀਂ ਕਹਿੰਦੇ ਨਾ ਆਓ, ਜ਼ਰੂਰ ਆਓ, ਪਰ ਕੋਈ ਸਕਿੱਲ ਕੋਲ ਹੋਵੇ। ਵੀ ਇਸ ਸੁਨੇਹੇ ਨੂੰ, ਮੈਸੇਜ ਮੇਰੇ ਨੂੰ ਮੰਨਣਾ ਨਾ ਮੰਨਣਾ ਤੁਹਾਡੀ ਮਰਜ਼ੀ ਆ। ਕੋਈ ਮੰਨ ਲਵੇ ਮੇਰਾ ਵੀਰ, ਕੋਈ ਇਗਨੋਰ ਕਰ ਲਵੇ, ਨਹੀਂ ਤਾਂ 15-20 ਲੱਖ ਲਾ ਕੇ ਫਿਰ ਦੇਖ ਕੇ ਇੱਥੇ ਆਣ ਕੇ ਸ਼ੋਰ ਕਰ ਲਿਓ।
ਅੱਛਾ ਭਾਜੀ, ਜਿਹੜਾ ਤੁਸੀਂ ਆਹ ਕੰਮ ਵੀ ਕਰਦੇ, ਕਿੰਨੀ ਕੁ ਦੇਰ ਦਾ ਕੰਮ ਆ ਇਹ?
ਇਹ ਕੰਮ ਵੀਰਿਆ ਸਿਰਫ ਹੈਗਾ 15 ਤੋਂ 20 ਦਿਨ ਦਾ, ਔਰ ਕਈਆਂ ਫੀਲਡਾਂ 'ਚ ਕੰਮ ਇਹ ਮਹੀਨੇ ਡੇਢ ਮਹੀਨੇ ਦਾ ਹੁੰਦਾ ਵਾ।
ਤੇ ਉਸ ਤੋਂ ਬਾਅਦ 'ਚ?
ਉਸ ਤੋਂ ਬਾਅਦ ਵਿਹਲੇ ਮਾਰਚ ਤੱਕ, ਮਾਰਚ ਅਪ੍ਰੈਲ ਤੱਕ ਕੋਈ ਕੰਮ ਨਹੀਂ। ਮਾਰਚ ਅਪ੍ਰੈਲ ਤੋਂ ਬਾਅਦ ਮਾੜੀ ਮੋਟੀ ਰਾਸਬੇਰੀ ਸਟ੍ਰਾਬੇਰੀ ਸ਼ੁਰੂ ਹੁੰਦੀ ਆ। ਬਸ, ਓਕੇ, thank.